ਚੌਂਕੀ ਇੰਚਾਰਜ ਦੁਸਾਂਝ ਕਲਾਂ ਉਮੇਸ਼ ਕੁਮਾਰ ਦੀ ਇਲਾਕੇ ਅੰਦਰ ਸ਼ਰਾਰਤੀ ਅਨਸਰਾਂ ਖਿਲਾਫ ਢਿੱਲੀ ਕਾਰਵਾਈ ਵਰਤਣ ਦੇ ਚਲਦਿਆਂ ਇਲਾਕੇ ਦੇ ਲੋਕਾਂ ਦਾ ਜੀਣਾ ਹੋਇਆ ਮੁਹਾਲ। ਜਿੱਥੇ ਆਏ ਦਿਨ ਲੁੱਟ ਖੋਹ ਦੀਆਂ ਵਾਰਦਾਤਾਂ ਨੇ ਇਲਾਕੇ ਦੇ ਲੋਕਾਂ ਦੀ ਜ਼ਿੰਦਗੀ ਨਰਕ ਬਣਾਈ ਹੋਈ ਹੈ ਅਤੇ ਕੋਈ ਵੀ ਔਰਤ ਜਾਂ ਲੜਕੀ ਇਕੱਲੇ ਘਰੋਂ ਬਾਹਰ ਜਾਣ ਲੱਗਿਆ ਉਹਨਾਂ ਵਿੱਚ ਡਰ ਪਾਇਆ ਜਾ ਰਿਹਾ ਹੈ ਕਿ ਪਤਾ ਨਹੀਂ ਕਦੋਂ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਜਾ ਸਕਦਾ ਹੈ। ਉੱਥੇ ਹੀ ਚੌਂਕੀ ਇੰਚਾਰਜ ਉਮੇਸ਼ ਕੁਮਾਰ ਬੇਫਿਕਰ ਹੋਏ ਆਪਣੀ ਮਸਤੀ ਵਿੱਚ ਮਸਤ ਹਨ। ਇਹ ਵੀ ਦੇਖਣ ਵਿੱਚ ਆਇਆ ਹੈ ਕਿ ਜਦੋਂ ਕੋਈ ਸਮਾਜ ਸੇਵੀ ਕਿਸੇ ਸ਼ੱਕੀ ਵਿਅਕਤੀ ਨੂੰ ਫੜ ਕੇ ਚੌਂਕੀ ਇੰਚਾਰਜ ਦੇ ਹਵਾਲੇ ਕਰ ਦਿੰਦੇ ਹਨ ਤਾਂ ਚੌਂਕੀ ਇੰਚਾਰਜ ਬਿਨਾਂ ਕੋਈ ਛਾਣਬੀਣ ਕੀਤੇ ਹੀ ਉਸ ਨੂੰ ਛੱਡ ਦਿੰਦੇ ਹਨ। ਇਸ ਸਬੰਧੀ ਪਹਿਲਾਂ ਵੀ ਇਲਾਕੇ ਦੇ ਲੋਕਾਂ ਵੱਲੋਂ ਮੀਡੀਆ ਸਾਹਮਣੇ ਸ਼ਿਕਾਇਤ ਕੀਤੀ ਗਈ ਸੀ। ਚੌਂਕੀ ਇੰਚਾਰਜ ਵੱਲੋਂ ਨਜਾਇਜ਼ ਮਾਈਨਿੰਗ ਕਰਨ ਵਾਲੇ ਗੈਂਗ ਦੀ ਇੱਕ ਪੋਕਲੇਨ ਮਸ਼ੀਨ ਵੀ ਇਸੇ ਤਰ੍ਹਾਂ ਹੀ ਅੰਦਰ ਖਾਤੇ ਛੱਡ ਦਿੱਤੀ ਗਈ ਸੀ। ਜਦੋਂ ਕਿ ਇਸ ਸਬੰਧੀ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਬਾਰ-ਬਾਰ ਇਹ ਗੱਲ ਕਹੀ ਗਈ ਸੀ ਕਿ ਅਸੀਂ ਮਸ਼ੀਨ ਪਰਚਾ ਦਰਜ ਕਰਨ ਲਈ ਚੌਂਕੀ ਇੰਚਾਰਜ ਦੇ ਹਵਾਲੇ ਕੀਤੀ ਸੀ, ਪਰ ਚੌਂਕੀ ਇੰਚਾਰਜ ਦੁਸਾਂਝ ਕਲਾਂ ਉਮੇਸ਼ ਕੁਮਾਰ ਵੱਲੋਂ ਬਿਨਾਂ ਕੋਈ ਵੀ ਕਾਰਵਾਈ ਕੀਤੇ ਪੋਕਲੇਨ ਮਸ਼ੀਨ ਨੂੰ ਛੱਡ ਦਿੱਤਾ ਗਿਆ ਸੀ ਅਤੇ ਡੀਐਸਪੀ ਫਿਲੌਰ ਵੀ ਇਸ ਬਾਰੇ ਕੁਝ ਕਹਿਣ ਤੋਂ ਅਸਮਰੱਥ ਚੱਲ ਰਹੇ ਹਨ। ਪਿੰਡ ਕੋਟਲੀ ਖੱਖਿਆਨ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਵੱਲੋਂ ਆਏ ਦਿਨ ਚੌਂਕੀ ਇੰਚਾਰਜ ਦੁਸਾਂਝ ਕਲਾਂ ਦੇ ਕੰਮ ਕਰਨ ਦੇ ਤਰੀਕੇ ਖਿਲਾਫ ਇਤਰਾਜ਼ ਜਤਾਇਆ ਜਾ ਰਿਹਾ ਹੈ ਅਤੇ ਪੁਲਿਸ ਦੇ ਸੀਨੀਅਰ ਅਧਿਕਾਰੀ ਤਮਾਸ਼ਾ ਦੇਖ ਰਹੇ ਹਨ ਅਤੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਪਿਆ ਹੈ।
ਸਰ, ਕੀ ਨਾਮ ਜੀ ਤੁਹਾਡਾ?
ਮਜਿੰਦਰ ਸਿੰਘ।
ਕੀ ਮਾਮਲਾ ਹੋਇਆ ਜੀ ਤੁਹਾਡੇ ਬਾਈਕ ਨਾਲ?
ਉਹ ਮੇਰੇ ਬਾਈਕ ਤੇ ਮੇਰੀ ਭਾਬੀ ਸ਼ਹਿਰ ਗਿਆ ਸੀ।
ਜੀ।
ਉਹ ਕੋਈ ਸ- ਸਮਾਨ ਸਮੂਨ ਲੈਣਾ।
ਜੀ।
ਉਹ ਛੇ ਕੁ ਵਜੇ ਤਾਂ ਆਏ ਤੋਂ ਬੈਰਕ ਵਾਲੇ ਪੁਲ ਤੋਂ ਬੰਦੇ ਪੈ ਗਏ ਮਾਰੇ।
ਹੂੰ।
ਇਹਨੇ ਰੋਕਣ ਦੀ ਕੋਸ਼ਿਸ਼ ਕੀਤੀ, ਰੁਕੀ ਨਹੀਂ। ਤੇ ਬਾਅਦ 'ਚ ਫਿਰ ਸਿੱਧੇ ਛੱਪੜ ਵੱਲ ਨਿਕਲ ਗਏ।
ਹੂੰ।
ਉੱਧਰ ਜਾ ਕੇ ਫਿਰ ਇਹਨਾਂ ਦੇ ਵਾਰ ਕੀਤਾ, ਜੱਟ ਵਾ ਧੱਕਾ ਮਾਰਿਆ।
ਜੀ।
ਸਮਾਨ ਸਮੂਨ ਖੋਹ ਕੇ ਲੈ ਗਿਆ, ਚੇਨ ਲੈ ਗਿਆ।
ਕੀ ਲੱਗਦਾ ਜੀ ਕਿ ਕਿੱਥੇ ਕਮੀ ਲੱਗਦੀ ਹੈਗੀ? ਤੁਹਾਡੇ ਪਿੰਡ ਦੇ ਮੋਹਤਬਰ ਬੰਦਿਆਂ ਨੇ ਕੁਝ ਚੋਰ ਫੜਾਏ ਵੀ ਸੀਗੇ ਪੁਲਿਸ ਵਾਲਿਆਂ ਨੂੰ।
ਹਾਂਜੀ।
ਉਹਨਾਂ ਨੇ ਛੱਡ ਦਿੱਤੇ। ਕੀ ਲੱਗਦਾ, ਉਹਨਾਂ ਨੇ ਛੱਡ ਕੇ ਵੈਰੀਫਾਈ ਕੀਤੇ ਉੱਦਾਂ ਹੀ ਛੱਡ ਤੇ, ਕੋਈ ਚੰਗਾ ਕੀਤਾ ਜਾਂ ਕਿੱਦਾਂ?
ਨਹੀਂ ਸਰ, ਇਹ ਤਾਂ ਗਲਤ ਆ ਨਾ, ਪਹਿਲਾਂ ਵੀ ਤਾਂ ਹੋ ਚੁੱਕਿਆ ਨਾ ਬਹੁਤ ਵਾਰ ਇਹ।
ਹੂੰ।
ਪਰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਸਜ਼ਾ ਦੇਣੀ ਚਾਹੀਦੀ ਹੈ।
ਹੂੰ।
ਜਾਂ ਦੂਸਰੇ ਨਾਲ ਨਾ ਹੋਵੇ, ਸਾਡੇ ਨਾਲ ਚੱਲ ਹੋ ਗਿਆ, ਫਿਰ ਜਾਨ ਬਚ ਗਈ ਆ, ਹੁਣ ਦੂਸਰੇ ਨਾਲ ਨਾ ਹੋਵੇ ਕਿਸੇ ਦੀ।
ਹੂੰ। ਕੋਈ ਛੋਟਾ ਬੱਚਾ ਵੀ ਸੀਗਾ? ਉਹਨਾਂ ਨਾਲ ਉਹਦੇ ਵੀ ਸੱਟਾਂ ਬੁੱਟਾਂ ਲੱਗੀਆਂ?
ਹਾਂਜੀ, ਕੁੜੀ ਸੀ। ਨਹੀਂ, ਉਹਦੇ ਤਗੜੇ ਲੱਗੀਆਂ ਬਾਈ।
ਠੀਕ ਹੈ, ਬਚਾਅ ਹੋ ਗਿਆ ਉਹਨਾਂ ਦਾ।
ਬਚਾ ਗਏ।
ਕੀ ਚਾਹੀਦਾ ਪੁਲਿਸ ਨੂੰ ਕਰਨਾ ਤਾਂ?
ਕਾਰਵਾਈ ਕਰਨੀ ਚਾਹੀਦੀ ਭਾਜੀ, ਉਹ ਬੰਦੇ ਫੜਨੇ ਚਾਹੀਦੇ, ਉਹ ਸਜ਼ਾ ਹੋਣੀ ਚਾਹੀਦੀ ਇੱਦਾਂ।
ਹੂੰ।
ਦਾ ਵਾਰਦਾਤ ਹੋਈ ਹੈ?
ਇਹ ਸਰ ਸ਼ਾਮ ਦੇ ਟਾਈਮ ਤਕਰੀਬਨ ਘੰਟਾ ਕੁ ਪਹਿਲਾਂ ਹੁਣ ਤੋਂ ਇਹ ਜਡਾਲੀ ਵੱਲੋਂ ਆ ਰਹੀਆਂ ਸੀ ਪਿੰਡ ਨੂੰ।
ਹੂੰ
ਅਤੇ ਇਹ ਐਕਟਿਵਾ 'ਤੇ ਸੀਗੀਆਂ।
ਕਾਹਤੇ ਸੀ? ਦੋਨੇ?
ਹਾਂਜੀ, ਦੋਨੇ।
ਅੱਛਾ ਜੀ।
ਅਤੇ ਇਹਨਾਂ ਦੇ ਮਗਰ ਮੋਟਰਸਾਈਕਲ 'ਤੇ ਆਏ ਦੋ ਮੁੰਡੇ, ਤਾਂ ਉਹਨਾਂ ਦੇ ਕੋਲ ਦਾਤ ਸੀਗਾ ਅਤੇ ਇਹ ਪਿੰਡ ਆ ਵੜੇ ਸੀ, ਪਿੰਡ 'ਚ ਐਂਟਰ ਹੋ ਗਏ ਸੀਗੇ ਅਤੇ ਉੱਥੇ ਆ ਕੇ ਇਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਸਿੱਟਿਆ, ਪਤਾ ਨਹੀਂ ਕਿੱਦਾਂ ਸਿੱਟਿਆ।
ਹੂੰ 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 ਹੂੰ
ਅਸੀਂ ਤਾਂ ਉਹ ਤੋਂ ਬਾਅਦ 'ਚੋਂ ਫੋਨ ਆਇਆ ਮੁੰਡਿਆਂ ਦਾ, ਫਿਰ ਗਏ ਆ ਅਤੇ ਇਹਨਾਂ ਕੋਲੋਂ ਪਰਸ ਪੂਰਸ ਖੋਹ ਕੇ ਲੈ ਗਏ ਆ, ਤਾਂ ਨੱਕ 'ਤੇ ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ, ਅਤੇ ਇੱਕ ਲੇਡੀਜ਼ ਦੇ ਮੋਢੇ 'ਤੇ ਆ ਦਾਤ ਪੁੱਠਾ ਮਾਰਿਆ ਆ, ਅਤੇ ਜਾਣੀ ਕਿ ਇੱਦਾਂ ਦੀਆਂ ਵਾਰਦਾਤਾਂ ਬਹੁਤ ਹੋਣ ਡਈਆਂ ਸਾਡੇ ਏਰੀਏ 'ਚ।
ਹੂੰ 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 ਪਤਾ ਲੱਗਾ ਕਿ ਪੁਲਿਸ ਨੇ ਵੀ ਦੋ ਬੰਦੇ ਰਾਤ ਨੂੰ ਫੜੇ ਸੀਗੇ ਤੇ ਉਹਨੇ ਛੱਡ ਦਿੱਤੇ ਬਾਅਦ ਚੋਂ।
ਇਹ ਸਰ ਪਰਸੋਂ ਰਾਤ ਨੂੰ ਆਏ ਸੀਗੇ, ਮੁੰਡੇ ਸੀਗੇ ਤਿੰਨ ਕੋਟਲੀ ਪਿੰਡੇ ਹੀ, ਅਤੇ ਉਹਨਾਂ 'ਚੋਂ ਇੱਕ ਫੜਿਆ ਗਿਆ ਸੀ ਮੌਕੇ 'ਤੇ ਅਤੇ ਦੋ ਭੱਜ ਗਏ ਸੀਗੇ।
ਕੋਟਲੀ ਪਿੰਡੇ ਹੀ? ਹੂੰ ਹੂੰ
ਅਤੇ ਉਹ ਜਿਹੜਾ ਇੱਕ ਫੜਿਆ ਗਿਆ ਸੀਗਾ ਉਹ ਦੁਸਾਂਝ ਕਲਾਂ ਚੌਂਕੀ ਇੰਚਾਰਜ ਨੂੰ ਬੁਲਾ ਕੇ ਤਾਂ ਉਹਨਾਂ ਦੇ ਹਵਾਲੇ ਕਰ ਦਿੱਤਾ ਸੀਗਾ। ਅਤੇ ਕੱਲ੍ਹ ਉਹਨਾਂ ਕੋਲ ਸਵੇਰੇ ਪਤਾ ਕਰਨ ਗਏ ਸੀ, ਉਹ ਕਹਿੰਦੇ ਸੀਗੇ ਵੀ ਹਾਲੇ ਤਫਤੀਸ਼ ਚੱਲਦੀ ਵੀ, ਜੋ ਵੀ ਹੋਊਗੀ ਗੱਲਬਾਤ ਤੁਹਾਨੂੰ ਦੱਸਿਆ ਦੇਵਾਂਗੇ, ਸੱਦ ਕੇ ਪੰਚਾਇਤ ਨੂੰ ਜੋ ਵੀ ਹੋਊਗਾ।
ਹੂੰ
ਅਤੇ ਉਹਨਾਂ ਨੂੰ ਸ਼ਾਮ ਨੂੰ ਜਦ ਪੁੱਛਿਆ ਗਿਆ ਤਾਂ ਉਹ ਕਹਿੰਦੇ ਜੀ ਛੱਡਤਾ, ਉਹ ਕੋਈ ਇੱਦਾਂ ਦਾ ਮੁੰਡਾ ਨਹੀਂ ਸੀ, ਇੱਦਾਂ ਕੋਈ ਲਾਮ ਟਾਵਾਂ ਜਿਹਾ ਕਰਕੇ ਤਾਂ ਤੋਰਤਾ ਸਾਨੂੰ।
ਜਿਨ੍ਹਾਂ ਨੇ ਵਾਰਦਾਤ ਕੀਤੀ ਆ, ਉਹਨਾਂ ਕੋਲ ਕੀ ਹਥਿਆਰ ਸੀ?
ਇਹ ਜਿਨ੍ਹਾਂ ਕੋਲ ਨੇ ਵਾਰਦਾਤ ਕੀਤੀ ਇਹਨਾਂ ਕੋਲ ਦਾਤ ਦੱਸ ਰਹੀਆਂ ਲੇਡੀਜ਼।
ਅੱਛਾ ਜੀ।
ਹਾਂਜੀ।
ਖੋਇਆ ਕੀ ਇਹਨਾਂ ਕੋਲੋਂ?
ਇਹਨਾਂ ਕੋਲੋਂ ਪਾਰਸ ਲਗਾਏ ਆ, ਜਾਣੀ ਕਿ ਇਹਨਾਂ ਨੂੰ ਹਾਲੇ ਏਡੀ ਸੁਰਤ ਨਹੀਂ ਹੈਗੀ ਵੀ ਕੀ ਕੀ ਲਗਾਏ ਆ, ਤਾਂ ਪਾਰਸ ਹੀ ਦੱਸ ਰਹੀਆਂ, ਉਹਦੇ ਵਿੱਚ ਮੋਬਾਇਲ ਹੋਊਗਾ ਜੋ ਵੀ ਹੋਊਗਾ।
ਹੂੰ ਹੂੰ ਤੇ ਪਰਸ ਲੈ ਗਏ। ਕੀ ਮੰਗ ਆ ਇਲਾਕਾ ਨਿਵਾਸੀਆਂ ਦੀ ਹੁਣ?
ਹਾਂਜੀ ਹਾਂਜੀ,
ਇਲਾਕਾ ਨਿਵਾਸੀਆਂ ਦੀ ਕੀ ਮੰਗ ਹੈਗੀ ਹੁਣ?
ਇਹੀ ਮੰਗ ਆ ਸਰ, ਇਹਨਾਂ ਨੂੰ ਨੱਥ ਪਾਈ ਜਾਵੇ। ਤਾਂ ਚੌਂਕੀ ਇੰਚਾਰਜ ਸਾਡੇ ਨੂੰ ਇਹ ਚਾਹੀਦਾ, ਜੇ ਅਸੀਂ ਏਡੀ ਮਿਹਨਤ ਕਰਕੇ ਚੋਰ ਫੜਦੇ ਆ ਤਾਂ ਫੜਾਉਂਦੇ ਆ ਇਹਨਾਂ ਨੂੰ, ਅਤੇ ਇਹਨਾਂ ਨੂੰ ਇੱਦਾਂ ਛੱਡਣਾ ਨਹੀਂ ਚਾਹੀਦਾ, ਇਹਨਾਂ 'ਤੇ ਕੁਛ ਨਾ ਕੁਛ ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਆ।
ਤੇ ਹੁਣ ਫਰਾਰ ਹੋ ਗਏ ਉਹ?
ਹਾਂਜੀ, ਫਰਾਰ ਹੋ ਗਏ।
ਤੁਸੀਂ ਥਾਣੇ ਦੱਸਿਆ ਕਿ ਇੱਦਾਂ ਵਾਰਦਾਤ ਹੋਈ?
ਹਾਂਜੀ, ਚੌਂਕੀ ਇੰਚਾਰਜ ਨੂੰ ਮੌਕੇ 'ਤੇ ਬੁਲਾ ਲਿਆ ਸੀਗਾ ਹੁਣ।
ਉੱਥੇ ਪਿੰਡ?
ਹਾਂਜੀ, ਪਿੰਡ ਬੁਲਾ ਲਿਆ ਸੀਗਾ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਦਾਖਲ ਕਰਾ ਦਿਓ, ਅਤੇ ਇਹਨਾਂ ਨੂੰ ਅਸੀਂ ਇੱਥੇ ਹੋਸਪਿਟਲ ਦਾਖਲ ਕਰਾਉਣ ਆ ਗਏ ਸੀ।
ਹੂੰ
ਉਹ ਕਹਿੰਦੇ ਅਸੀਂ ਆ ਜਾਵਾਂਗੇ ਮਗਰ ਬਿਆਨ ਲੈਣ ਜੋ ਵੀ ਹੋਊ।
ਹੂੰ ਇਹਨਾਂ ਦੇ ਜਿਹੜੀਆਂ ਸੱਟਾਂ ਲੱਗੀਆਂ, ਇਹ ਕਿੱਦਾਂ ਲੱਗ ਗਈਆਂ ਇੰਨੀਆਂ?
ਇਹਨਾਂ ਦੇ ਮੋਢੇ 'ਤੇ ਤਾਂ ਲੇਡੀਜ਼ ਦੇ ਇੱਕ ਦੇ ਤਾਂ ਦਾਤ ਲੱਗਾ, ਉਹ ਕਹਿੰਦੇ ਦਾਤ ਮਾਰਿਆ, ਅਤੇ ਦੂਜੀ ਲੇਡੀਜ਼ ਦੇ ਤਾਂ ਪਤਾ ਨਹੀਂ ਤਾਂ ਉਹਨਾਂ ਨੇ ਮੁੱਕਾ ਮਾਰਿਆ ਹੋਊਗਾ, ਕੀ ਮਾਰਿਆ ਹੋਊਗਾ, ਉਹ ਖੂਨ ਨਹੀਂ ਬ ਬੰਦ ਹੁੰਦਾ ਪਿਆ ਉਹਦੇ।
ਹੂੰ
ਤਾਂ ਜਦੋਂ ਥੋੜ੍ਹੇ ਜਿਹੇ ਠੀਕ ਹੋਊਗੀ ਜਾਂ ਕਿੱਦਾਂ ਫਿਰ ਪਤਾ ਲੱਗੂਗਾ ਉਹਨਾਂ ਦਾ ਵੀ ਕਿੱਦਾਂ ਕੀ ਮਾਰਿਆ।
ਤੁਹਾਡਾ ਕੀ ਨਾਮ ਆ?
ਮੈਂ ਰਾਜਵਿੰਦਰ ਸਿੰਘ ਪੰਚ ਹਾਂ ਕੋਟਲੀ।
ਮੈਂ ਪੱਗ ਨਹੀਂ ਰੱਖੀ। ਹਾਂ, ਸਹੀ ਹੈ।
ਕੀ ਨਾਮ ਆ ਜੀ?
ਰਾਜਵਿੰਦਰ ਸਿੰਘ ਜੀ।
ਤੇ ਕੀ ਮਾਮਲਾ ਹੋਇਆ ਜਿਹੜਾ ਲੁੱਟ ਹੋਈ ਆ?
ਮਾਮਲਾ ਸਰ, ਇਹ ਸਾਡੇ ਪਿੰਡੋਂ ਲੇਡੀ ਸੀ ਦੋ, ਇਹ ਫਗਵਾੜੇ ਤੋਂ ਜਾ ਰਹੀਆਂ ਸੀ।
ਹੂੰ
ਜਿਹੜਾ ਸਾਡੇ ਪਿੰਡ ਤੋਂ ਕੋਲ ਭੱਠਾ ਆ ਨਾ, ਭੱਠੇ ਕੋਲੋਂ ਇਹਨਾਂ ਦੇ ਮਗਰ ਦੋ ਮੁੰਡੇ ਮੋਟਰਸਾਈਕਲ ਦੇ ਮਗਰ ਪੈ ਗਏ।
ਹੂੰ ਹੂੰ
ਤਾਂ ਉਹ ਇਹ ਪਿੰਡ 'ਚ ਐਂਟਰ ਹੋ ਗਈਆਂ ਅਤੇ ਉੱਥੇ ਪਿੰਡ 'ਚ ਐਂਟਰ ਹੋਈਆਂ ਤਾਂ ਉੱਥੇ ਇਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਸੱਟ ਲਿਆ।
ਹੂੰ
ਤਾਂ ਇੱਕ ਲੇਡੀਜ਼ ਦੇ ਇੱਥੇ ਕੰਨ ਮਗਰ ਦਾਤ ਦੂਤ ਮਾਰਤਾ ਆ, ਇੱਥੇ ਨੱਕ ਕੋਲ ਆ, ਅਤੇ ਇੱਕ ਲੇਡੀਜ਼ ਦੇ ਪੁੱਠਾ ਦਾਤ ਮਾਰਿਆ ਮੋਢੇ 'ਤੇ, ਅਤੇ ਇਹਨਾਂ ਕੋਲੋਂ ਪਾਰਸ ਪੂਰਸ ਖੋਹ ਕੇ ਲੈ ਗਏ ਆ।
ਹੂੰ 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 ਤੇ ਕਿੱਥੇ ਜਾ ਕੇ ਘੇਰਿਆ ਇਹਨਾਂ ਨੂੰ?
ਹਾਂਜੀ। ਇਹਨਾਂ ਨੂੰ ਸਰ ਪਿੰਡ ਦੇ ਕੋਲ ਜਾ ਕੇ, ਜਾਣੀ ਕਿ ਐਨ ਪਿੰਡ ਦੇ ਵਿੱਚ ਐਂਟਰ ਹੋ ਗਏ ਸੀਗੇ। ਪਿੰਡ ਦੀ ਜਿਹੜੀ ਮੋੜ ਆ, ਛੱਪੜ ਦੇ ਕੋਲ ਕਹਿ ਲਓ, ਉੱਥੇ ਜਾ ਕੇ ਘੇਰਿਆ।
ਹੂੰ ਹੂੰ ਕੀ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲ ਦਾਤ ਸੀ ਸਰ, ਦਾਤ ਸੀਗਾ, ਦਾਤ।
ਹਾਂਜੀ, ਕਿੱਥੇ ਕਿੱਥੇ ਮਾਰਿਆ ਦਾਤ ਉਹਨਾਂ ਨੇ?
ਇੱਕ ਤਾਂ ਕੰਨ ਦੇ ਪਿੱਛੇ ਦਾਤ ਮਾਰਿਆ, ਇੱਕ ਇੱਥੋਂ ਕੁ ਕੱਟ ਲੱਗਾ ਆ ਉਹਦੇ ਲੇਡੀਜ਼ ਦੇ, ਇੱਕ ਲੇਡੀ ਦੇ ਪੁੱਠਾ ਦਾਤ ਮਾਰਿਆ ਆ।
ਹੂੰ ਹੂੰ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਨੂੰ ਸਰ ਮੁੰਡੇ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਵਾਰਦਾਤ ਹੋ ਗਈ ਆ, ਵੀ ਜਲਦੀ ਆਵੋ। ਜਦੋਂ ਮੌਕੇ 'ਤੇ ਗਏ ਤਾਂ ਦੇਖਿਆ ਤਾਂ ਇਹਨਾਂ ਦੇ ਕਾਫੀ ਬਲੱਡ ਵਗੈਰਾ ਜਾ ਰਿਹਾ ਸੀ।
ਹੂੰ ਹੂੰ
ਤਾਂ ਫਿਰ ਮੌਕੇ 'ਤੇ ਚੌਂਕੀ ਇੰਚਾਰਜ ਨੂੰ ਫੋਨ ਲਗਾਇਆ, ਉਹ ਆਇਆ, ਉਹ ਕਹਿੰਦਾ ਹਸਪੀਟਲ ਲੈ ਜਾਓ।
ਹੂੰ ਹੂੰ
ਇੱਥੇ ਹਸਪੀਟਲ ਲੈ ਕੇ ਆਏ, ਦੇਖਿਆ ਕਾਫੀ ਉਹਨਾਂ ਦੇ ਸੱਟਾਂ ਲੱਗੀਆਂ ਆ।
ਹੂੰ ਉਸ ਤੋਂ ਪਹਿਲਾਂ ਵੀ ਕੋਈ ਬੰਦੇ ਫੜੇ ਸੀ ਪੁਲਿਸ ਨੇ?
ਉਸ ਤੋਂ ਪਹਿਲਾਂ ਸਰ ਪਰਸੋਂ ਵਾਰਦਾਤ ਹੋਣ ਤੋਂ ਬਚ ਗਏ ਸੀ। ਤਿੰਨ ਮੁੰਡੇ ਸੀ ਛੱਪੜ ਦੇ ਕੋਲ ਅਤੇ ਉਹਨਾਂ 'ਚੋਂ ਦੋ ਭੱਜ ਗਏ ਸੀ, ਤਾਂ ਇੱਕ ਮੌਕੇ 'ਤੇ ਫੜਾਇਆ ਸੀਗਾ ਚੌਂਕੀ ਇੰਚਾਰਜ ਨੂੰ, ਅਤੇ ਉਹ ਫੜਾਇਆ ਸੀਗਾ, ਉਹਦੇ ਬਾਰੇ ਵੀ ਕੋਈ ਪਤਾ ਨਹੀਂ ਲੱਗਾ ਵੀ ਕੀ ਬਣਿਆ।
ਹੂੰ ਹੂੰ ਹੂੰ
ਕੱਲ੍ਹ ਸਵੇਰੇ ਪਤਾ ਕਰਨ ਗਏ ਸੀਗੇ ਤਾਂ ਚੌਂਕੀ ਇੰਚਾਰਜ ਕਹਿੰਦਾ ਸੀਗਾ ਵੀ ਦੱਸਾਂਗੇ, ਵੀ ਹਾਲੇ ਤਫਤੀਸ਼ ਚੱਲਦੀ ਆ, ਜੋ ਵੀ ਹੋਊਗੀ ਕਾਰਵਾਈ ਤੁਹਾਨੂੰ ਦੱਸਾਂਗੇ।
ਹੂੰ ਹੂੰ ਹੂੰ
ਅਤੇ ਸ਼ਾਮ ਨੂੰ ਪਤਾ ਕਰਨ ਗਏ ਸੀ, ਸ਼ਾਮ ਨੂੰ ਕਹਿੰਦੇ ਸੀਗੇ ਵੀ ਉੱਥੇ ਸੀਗਾ ਮੁੰਡਾ ਕੰਮ ਕਾਰ ਵਾਲਾ, ਉਹਨੂੰ ਛੱਡਤਾ ਆ। ਇੱਦਾਂ ਕਹਿ ਕੇ ਸਾਨੂੰ ਟਾਲਤਾ ਸੀਗਾ।
ਜਿਹਨਾਂ ਨੇ ਵਾਰਦਾਤ ਕੀਤੀ ਫਰਾਰ ਹੋ ਗਏ ਮੌਕੇ ਤੋਂ?
ਮੌਕੇ ਤੋਂ ਫਰਾਰ ਹੋ ਗਿਆ ਸਰ।
ਕੀ ਲੁੱਟ ਕੇ ਲੈ ਗਏ ਆ?
ਇਹਨਾਂ ਤੋਂ ਪਾਰਸ ਲੈ ਗਿਆ ਸਰ, ਪਾਰਸ 'ਚ ਮੋਬਾਇਲ ਆਊਗਾ, ਜੋ ਵੀ ਇਹਨਾਂ ਦਾ ਕੋਈ ਹੋਰ ਸਮਾਨ ਹੋਊਗਾ ਜ਼ਰੂਰੀ ਇਹਨਾਂ ਨੂੰ ਪਤਾ।
ਪੈਸੇ ਪੂਸੇ ਕਿੰਨੇ ਸੀ ਬੱਸ 'ਚ?
ਪੈਸੇ ਸਾਰੇ ਇਹਨਾਂ ਨੂੰ ਲੇਡੀਜ਼ ਨੂੰ ਪਤਾ ਹੋਊਗਾ ਕਿੰਨੇ ਪੈਸੇ ਹੋਊਗੇ। ਹਾਂਜੀ।